ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਤੇ ਲਓ ਜੀ, ਸੁਨਾਮ ਦੇ ਆਪਣੇ ਨੌਜਵਾਨ ਨੇ ਕਮਾਲ ਕਰ ਰੱਖੀ ਹੈ। ਅ, ਇੱਕ ਅ, ਅਨਮੋਲ ਚੀਜ਼ਾਂ ਜਿਹਦਾ ਕੋਈ ਮੁੱਲ ਹੀ ਨਹੀਂ ਹੁੰਦਾ, ਉਹ ਸਾਂਭਣ ਤੇ ਡਿਊਟੀ ਲਾਈ ਹੋਈ ਹੈ। ਆ ਜਾਓ ਆਪਾਂ ਦੇਖਦੇ ਹਾਂ ਬਾਈ ਕੋਲੇ ਕੀ ਕੁਛ ਹੈ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਜ਼ਰੂਰ ਆਵੇਗੀ ਤੇ ਆ ਜਾਓ ਫਿਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਠੀਕ ਹੈ ਵੀਰੇ,
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ?
ਹੋਰ ਜੀ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਤੇ ਵੀਰੇ ਬੜਾ ਹਨਾ ਅ, ਸਮਾਨ ਤੁਸੀਂ ਪੁਰਾਣੇ ਟਾਈਮ ਦਾ ਸਾਂਭਿਆ ਹੋਇਆ। ਪਹਿਲਾਂ ਤਾਂ ਅ, ਧੰਨਵਾਦ ਮੈਂ ਆਪਣੇ ਚੈਨਲ ਵੱਲੋਂ ਕਿ ਇਹੋ ਜਿਹਾ ਕੁਝ ਸਾਨੂੰ ਦੇਖਣ ਨੂੰ ਅ, ਅੱਜ ਵੀਡੀਓ 'ਚ ਮਿਲੂਗਾ ਵੀ ਸਾਡੇ ਸੁਨਾਮ ਸ਼ਹਿਰ 'ਚ ਵੀ ਅ, ਇਹੋ ਜਿਹਾ ਹੈ ਵੀ ਪੁਰਾਣੇ ਜਿਹੜੀਆਂ ਚੀਜ਼ਾਂ ਨੂੰ ਪਿਆਰ ਕਰਦਾ ਹੈ। ਤਾਂ ਫਿਰ ਆ ਜਾਓ, ਦੱਸੋ ਫਿਰ ਕੀ ਕੁਛ ਹੈ ਤੁਹਾਡੇ ਕੋਲ?
ਵੀਰੇ ਆਪਣੇ ਲਵੇ ਜਿਵੇਂ ਮਿਊਜ਼ਿਕ ਦੀ ਹਰ ਚੀਜ਼ ਹੈ ਮੇਰੇ ਹਿਸਾਬ ਨਾਲ।
ਠੀਕ ਹੈ।
ਉਹ ਜਿਵੇਂ ਆਹ ਡੈਕ ਹੋ ਗਈ ਹੈਨਾ, ਇਹ ਰਿਕਾਰਡਿੰਗ ਵਾਲੀ ਡੈਕ ਹੋ ਗਈ, ਆਹ ਛੋਟੀ ਡੈਕ, ਇਹ ਮੈंने ਫਾਦਰ ਸਾਹਿਬ ਤੋਂ ਜਿੱਦ ਕਰਕੇ ਲਿੱਤੀ ਸੀ ਛੋਟੇ ਟਾਈਮ ਹੁੰਦੇ।
ਹਾਂਜੀ ਹਾਂ,
ਉਹਨਾਂ ਲਵੇ ਵੱਡੀ ਸੀ, ਉਹ ਗਾਣੇ ਚਲਾਣ ਨਹੀਂ ਦਿੰਦੇ ਸੀ ਮੈਨੂੰ, ਤਾਂ ਮੈਂ ਆਪਣੀ ਲਈ ਸੀਗੀ ਇਹ।
ਅੱਛਾ ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂ
ਜੈਨ, ਹਾਂ ਇਹ ਇਹ ਬ੍ਰਾਂਡ ਮੇਰੇ ਵੀ ਦਿਮਾਗ 'ਚ ਹੈਗਾ ਕਿਉਂਕਿ ਮੈਂ ਵੀ ਆਪ ਅ, ਖਰੀਦੀ ਹੋਈ ਹੈ ਇਹ।
ਹਾਂਜੀ, ਆਹ ਟੇਪ ਰਿਕਾਰਡ ਹੋ ਗਏ ਵੀਰੇ।
ਹਾਂਜੀ
ਹਾਂ, ਤੇ ਇਹ ਵੀਰੇ ਜਦੋਂ ਲਾਈਟ ਜਾਂਦੀ ਹੁੰਦੀ ਸੀ ਨਾ, ਆਪਾਂ ਨਾਲੇ ਤਾਂ ਲਾਈਟ ਹੀ ਯੂਜ਼ ਕਰ ਸਕਦੇ ਸੀ, ਨਾਲੇ ਆਪਾਂ ਗਾਣੇ ਸੁਣ ਲੈਂਦੇ ਹੁੰਦੇ ਸੀ।
ਹਾਂਜੀ ਹਾਂਜੀ ਠੀਕ। ਹਾਂ ਇਹ ਵੀ ਅ, ਹੈ ਵਧੀਆ ਪੁਰਾਣੀ ਇੱਕ ਬਹੁਤ ਸੋਹਣੀ।
ਹਾਂ, ਤੇ ਇਹ ਵੀਡੀਓ ਦੀ ਹੋ ਗਈ। ਤੇ ਆਹ ਬੁਸ਼ ਦੀ ਵੀਰੇ, ਇਹ ਬਹੁਤ ਪੁਰਾਣੀ ਹੈਗੀ, ਇਹ ਦੇਖਣ ਨੂੰ ਨਹੀਂ ਮਿਲਦੀ ਹੁਣ ਤਾਂ। ਮੈਂ ਮੇਰੇ ਹਿਸਾਬ ਨਾਲ ਮੇਰੇ ਲਈ ਵੀ ਹੋਊਗੀ ਇਕੱਲੀ।
ਹਾਂ ਇਹ ਬਹੁਤ ਪੁਰਾਣਾ ਮਾਡਲ ਹੈ ਇਹ ਵੀ ਹਨਾ। ਤੇ ਆ ਵੀ ਆਹ ਇਹ ਬਿਲਕੁਲ ਹੀ ਪੁਰਾਣਾ ਹੈ।
ਇਹ ਆ ਗਿਆ ਗ੍ਰਾਮੋਫੋਨ।
ਇਹ ਗ੍ਰਾਮੋਫੋਨ ਵੀਰੇ, ਇਹ ਵੀ ਵਰਕਿੰਗ ਕੰਡੀਸ਼ਨ 'ਚ ਹੈਗਾ।
ਠੀਕ ਹੈ।
ਇਹ ਘੱਟੋ ਘੱਟ ਸੌ ਸਾਲ ਪੁਰਾਣਾ ਹੋਊਗਾ ਬਾਈ, ਸੌ ਸਾਲ ਤੋਂ ਉੱਪਰ ਪੁਰਾਣਾ ਹੋਊਗਾ ਵੀਰੇ।
ਅੱਛਾ ਇਹ ਚੱਲਦਾ ਹੈਗਾ।
ਹਾਂ, ਵਰਕਿੰਗ 'ਚ ਹੈ ਵੀਰੇ ਇਹ।
ਠੀਕ ਹੈ ਠੀਕ ਹੈ, ਇਹ ਵੀ ਚੱਲਦਾ। ਤੇ ਆਖਦੇ ਫਿਰ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਈਓ ਕਿਉਂਕਿ ਬਹੁਤ ਹਨਾ ਵਧੀਆ ਲੱਗੂ ਤੁਹਾਨੂੰ। ਤੇ ਆਹ ਪਏ ਨੇ ਹੋਰ ਡੈਕ ਹਨਾ।
ਹਾਂ ਹਾਂਜੀ ਹਾਂ ਵੀਰੇ, ਤੇ ਬਸ ਇਹ ਇਹ ਵੀ ਵਰਕਿੰਗ 'ਚ ਨੇ, ਬਸ ਥੋੜਾ ਥੋੜਾ ਇਹਨਾਂ ਦਾ ਸਮਾਨ ਖੋ ਜਾਂਦਾ ਹੁੰਦਾ, ਬਸ ਇਹ ਲਾ ਲਓ।
ਠੀਕ ਹੈ ਠੀਕ ਹੈ ਜੀ, ਠੀਕ ਹੈ। ਹਾਂ ਤੁਸੀਂ
ਹੂੰ, ਤੇ ਵੀਰੇ ਇੱਕ ਆਹ, ਇਹ ਜ਼ਿਆਦਾਤਰ ਜ਼ਿਮੀਂਦਾਰਾਂ ਲਵੇ ਖੇਤਾਂ 'ਚ ਸੋਨੀ ਟੋਨ ਦੀ ਟੇਪ, ਇਹ ਜ- ਐਵੇਂ ਕੱਚ 'ਚ ਪਾ ਕੇ ਲੈ ਜਾਂਦੇ ਹੁੰਦੇ ਸੀ ਹੈਨਾ ਉੱਥੇ ਖੇਤਾਂ 'ਚ।
ਹਾਂਜੀ ਹਾਂ ਹਾਂ ਇਹ ਵੀ ਹਾਂ ਮੇਰੇ ਅ, ਹੈਗੀ ਹੈ ਇਹ ਵੀ ਯਾਦ, ਮੈਂ ਖੁਦ ਚਲਾਈ ਹੋਈ ਹੈ, ਵਧੀਆ ਸੀ ਇਹ ਵੀ ਚੀਜ਼ ਹੈ ਹਨਾ। ਤਾਂ
ਹੂੰ, ਸਭ ਤੋਂ ਪੁਰਾਣੀ ਇਹੀ ਹੁੰਦੀ ਸੀ ਪਹਿਲਾਂ, ਸਭ ਤੋਂ ਪਹਿਲਾਂ ਇਹੀ ਆਈ ਸੀਗੀ।
ਤੇ ਆਹ ਦੋਸਤੋ ਹਨਾ ਇਹ ਵੀ ਯਾਦ ਹੋਣੀ ਆ ਜਦੋਂ ਆਪਾਂ ਸਕੂਲੋਂ ਆ ਕੇ ਅ, ਸੁਣਦੇ ਹੁੰਦੇ ਸੀ। ਅੱਜ ਤਾਂ ਮੋਬਾਈਲਾਂ ਨੇ ਉਹ ਸਭ ਕੁਝ ਖੋਹ ਲਿਆ, ਪਰ ਘਰੇ ਵੱਡੇ ਵੱਡੇ ਸਪੀਕਰ ਲੱਗੇ ਹੁੰਦੇ ਸੀ। ਤੇ ਆਹ ਚੀਜ਼ਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਦੇ ਕਿਹਦੇ ਕੋਲੇ ਘਰੇ ਸਾਂਭੀਆਂ ਪਈਆਂ ਨੇ, ਕਿਉਂਕਿ ਬਹੁਤ ਜਾਣੇ ਇਹ ਚੀਜ਼ਾਂ ਸਾਂਭ ਕੇ ਵੀ ਰੱਖਦੇ ਨੇ। ਤੇ ਹੋਰ ਵੀਰੇ ਆਹ ਜਿਵੇਂ ਆਹ ਨਾ ਗੂੰਦਾ ਵਾਲੀ
ਹਾਂਜੀ ਹਾਂਜੀ, ਇਹ ਵੀਰੇ ਮੈंने ਪੁਰਾਣੀ ਸਾਂਭੀ ਪਈ ਹੈਗੀ ਇਹ।
ਟੂਟੀ ਵਾਲਾ ਮੀਟਰ ਵੀਰੇ, ਆ ਨਾਲ ਇਹਦੇ ਟੂਟੀ ਵਾਲਾ ਮੀਟਰ ਪਿਆ।
ਤੇ ਆ ਇੱਕ ਆਹ ਜਿਵੇਂ ਆਹ ਗੂੰਦ ਦੀਆਂ ਸ਼ੀਸ਼ੀਆਂ ਪਈਆਂ ਤੇ ਆਹ ਪਿਆ ਮੀਟਰ,
ਟੂਟੀ ਵਾਲਾ ਵੀਰੇ, ਪਾਣੀ ਦਾ ਬਿੱਲ ਆਉਂਦਾ ਹੁੰਦਾ ਸੀ।
ਪਾਣੀ ਦਾ ਬਿੱਲ ਆਉਂਦਾ ਹੁੰਦਾ ਸੀ ਇਹਦਾ,
ਇਹਦਾ ਪਾਣੀ ਦਾ ਬਿੱਲ ਆਉਂਦਾ ਸੀ, ਉਹ ਮੀਟਰ ਹੈ ਇਹ।
ਕਮੇਟੀ ਤੋਂ ਲਾ ਕੇ ਜਾਂਦੇ ਸੀ ਆਪਣੇ।
ਠੀਕ ਹੈ ਠੀਕ ਹੈ।
ਤੇ ਇਹ ਵੀਰੇ ਸਾਡੀ ਦੀਵਾਰ ਟੁੱਟੀ ਸੀ ਪਿੱਛੋਂ ਕੱਚੀ, ਉਹਦੇ ਵਿੱਚੋਂ ਨਿਕਲੇ ਸੀਗੇ।
ਅੱਛਾ ਇਹ ਭਾਂਡੇ।
ਹਾਂਜੀ ਹਾਂ, ਪੁਰਾਣੇ ਹੋਣਗੇ ਬਹੁਤ ਜ਼ਿਆਦਾ, ਪਿੱਛੇ ਬਹੁਤ ਜ਼ਿਆਦਾ ਪੁਰਾਣੀ ਹੈ ਸਾਡੀ ਨਾ ਹਵੇਲੀ ਹੈ ਪੁਰਾਣੀ।
ਅੱਛਾ ਜਿਵੇਂ ਅੱਛਾ ਜਦੋਂ ਕੋਈ ਅ, ਹਵੇਲੀ ਤੁਸੀਂ ਤੁਹਾਡੀ ਢਾਈ ਸੀ ਉਹਦੇ ਵਿੱਚੋਂ ਹੀ ਨਿਕਲੇ ਸੀ।
ਹਾਂਜੀ ਹਾਂ, ਪਿੱਛੋਂ
ਤਾਂ ਤੁਸੀਂ ਦੇਖ ਸਕਦੇ ਹੋ ਮੁੱਲ ਹੀ ਨਹੀਂ ਇਹ ਚੀਜ਼ਾਂ ਦਾ। ਅਗਰ ਆਪਾਂ ਕੋਈ ਮੁੱਲ ਦੱਸੀਏ ਕੋਈ ਇਹਨਾਂ ਦਾ ਮੁੱਲ ਨਹੀਂ ਹੁੰਦਾ ਇਹ ਹਨਾ। ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਉੱਪਰ ਪਈਆਂ ਛੋਟੀਆਂ ਛੋਟੀਆਂ ਜੋ ਕਹਿੰਦੇ ਸੀ ਵਾਕਮੈਨ,
ਵਾਕਮੈਨ, ਵਾਕਮੈਨ
ਵਾਕਮੈਨ, ਵਾਕਮੈਨ।
ਤਾਂ ਤੁਸੀਂ ਦੇਖ ਸਕਦੇ ਹੋ ਨਾ ਆ ਵੀ, ਤੇ ਆ ਵੀ ਬਹੁਤ ਪੁਰਾਣਾ ਹੋਣਾ ਰੇਡੂਆ,
ਹਾਂਜੀ ਹਾਂ, ਇਹ ਆਜ਼ਾਦੀ ਦੇ ਟਾਈਮ ਦੇ ਨਹੀਂ ਇਹ ਤਾਂ।
ਇਹ ਵੀ ਬਹੁਤ ਪੁਰਾਣਾ ਹੋਊ। ਆਹ ਕੈਮਰਾ ਵੀ ਤੁਸੀਂ ਯਾਦ ਕਰਦੇ ਹੋਵੋਗੇ, ਬਹੁਤ ਪੁਰਾਣਾ ਹੈ ਨਾ ਇਹ ਵੀ।
ਰੀਲਾਂ ਆ ਜਿਹੜੀ ਦੂਜੀ ਆਂਦੀ ਹੁੰਦੀ ਸੀ।
ਤੁਸੀਂ ਦੇਖ ਸਕਦੇ ਹੋ ਆਹ ਨੈਗੇਟਿਵ ਪਏ ਨੇਗੇ ਤੇ ਹੋਰ ਬਹੁਤ ਸੋਹਣੀਆਂ ਸੋਹਣੀਆਂ ਆਹ ਛੋਟੀ ਫਿਰ ਵੀ ਸੀ ਆਰ ਜਿਹੜੀਆਂ ਕੈਸਟਾਂ ਨੇ, ਆਹ ਦੇਖ ਸਕਦੇ ਹੋ।
ਆ ਵੀ ਸੀ ਆਰ ਵੀ ਸੀ ਆਰ ਕੈਸਟਾਂ
ਆਹ ਫੋਨ ਤੁਸੀਂ ਯਾਦ ਕਰਦੇ ਹੋਵੋਗੇ ਇਸ ਫੋਨ ਨੂੰ ਵੀ ਹੈ ਨਾ, ਜਦੋਂ ਡਾਇਲ ਕਰਦੇ ਹੁੰਦੇ ਸੀਗੇ ਤਾਂ ਉਹ ਵੀ ਵੱਖਰੇ ਅ, ਆਪਣੇ ਨਜ਼ਾਰੇ ਸੀ ਜ਼ਿੰਦਗੀ ਦੇ। ਉਸ ਤੋਂ ਬਾਅਦ ਫਿਰ ਇਹ ਆਏ, ਫਿਰ ਆਹ ਫੋਨ ਵੀ ਹੈ ਨਾ ਪਏ ਨੇ ਅ, ਜਿਹੜੇ ਪੁਰਾਣੇ ਯੂਜ਼। ਗਿਆਰਾਂ ਸੌ ਨਹੀਂ ਪਿਆ।
ਹਾਂਜੀ, ਗਿਆਰਾਂ ਸੌ ਵੀਰੇ, ਉਹ ਪਤਾ ਨਹੀਂ ਪਿੱਛੇ ਹੁਣ ਸਫਾਈ ਕਰਦੇ ਕਰਦੇ ਥੋੜਾ ਜਿਹਾ ਹੋ ਗਿਆ।
ਅੱਛਾ, ਬਹੁਤ ਟ੍ਰੈਂਡਿੰਗ ਚੱਲਿਆ ਸੀ ਵੀ।
ਆ ਕਿਸੇ ਨੇ ਸੀਡੀ ਦੇਖੀ ਨਹੀਂ ਹੋਣੀ।
ਇਹ ਕਿਹੜੀ ਹੈ?
ਇਹ ਸੀਡੀ ਹੈ ਇਹ ਪਹਿਲਾਂ ਉਹਦੇ ਉੱਤੇ।
ਡਿਸਕਮੈਨ ਹੈ, ਕਾਰਾਂ 'ਚ ਹੀ ਚੱਲਦੀ ਹੁੰਦੀ ਸੀ ਪਹਿਲਾਂ।
ਹਾਂ
ਇਹ ਵੀ ਹੈ ਹੀ ਬਾਨਵੇਂ ਤਰਾਨਵੇਂ ਦੇ ਟਾਈਮ 'ਚ ਆਈ ਸੀ ਜਦੋਂ ਆਈ ਸੀ।
ਅੱਛਾ, ਇਹ ਪਹਿਲਾਂ ਉੱਥੇ ਹੀ ਚੱਲਦੀ ਹੁੰਦੀ ਸੀਗੀ।
ਹਾਂ ਇਹ ਸੀਡੀ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿਸੇ ਨੂੰ।
ਇਹ ਲਾਈਟਾਂ ਦਾ ਹੋ ਗਿਆ ਵੀਰੇ, ਆ ਦੇਖੋ ਇਹ ਲਾਲਟੈਨ ਆ ਗਿਆ।
ਅੱਛਾ, ਹਾਂਜੀ ਹਾਂਜੀ,
ਉਸ ਤੋਂ ਬਾਅਦ ਆ ਬੱਤੀ, ਇਹਦੇ 'ਚ ਵੀ ਤੇਲ ਬੱਤੀ ਵਾਲਾ ਦੀਵਾ ਹੁੰਦਾ ਸੀ,
ਇਹ ਬੱਤੀ ਵਾਲਾ ਦੀਵਾ ਤਕਰੀਬਨ ਸੁਨਿਆਰ
ਠੀਕ ਹੈ।
ਸੁਨਿਆਰਾਂ ਲਵੇ ਹੀ ਹੁੰਦਾ ਹੁੰਦਾ ਸੀ। ਫਿਰ ਆਹ ਸੰਨੀ ਦਿਓਲ ਲਵੇ ਦੇਖੀ ਹੋਊਗੀ ਤੁਹਾਨੂੰ ਗਦਰ ਫਿਲਮ 'ਚ, ਇਹ ਆ ਮਾਰਕ ਟ੍ਰੇਡ ਮਾਰਕਾ ਲੱਗਾ ਹੈ ਤੇ
ਟੌਰ, ਹਾਂ ਹਾਂ, ਟਾਰਚ ਇਹ ਹੁੰਦੀ ਸੀ ਪਹਿਲਾਂ। ਦੇਖੋ, ਆਹ ਦੇਖੋ ਜੀ ਹਨਾ, ਇਹ ਟਾਰਚ ਜਦੋਂ ਚੱਲੀਆਂ ਚੱਲੀਆਂ ਸੀ, ਮੈਨੂੰ ਲੱਗਦਾ ਉਹ ਐਵੇਂ ਆਹ ਚੀਜ਼ ਆਉਂਦੀ ਹੁੰਦੀ ਸੀ। ਤਾਂ ਤੁਸੀਂ ਦੇਖ ਸਕਦੇ ਹੋ ਲਾਲਟੈਨ ਪਈ ਹੈ, ਹੋਰ ਬਹੁਤ ਬਹੁਤ ਸਮਾਨ ਇਹਨਾਂ ਨੇ ਅ, ਰੱਖਿਆ ਹੋਇਆ ਆ, ਜਿਵੇਂ ਚਰਖਾ ਵਗੈਰਾ ਸਾਰਾ ਕੁਛ ਹਨਾ, ਕਿਉਂਕਿ ਅ, ਜੋ ਦੁਨੀਆ ਭੁੱਲਦੀ ਜਾ ਰਹੀ ਹੈ ਜਿੰਨਾਂ ਚੀਜ਼ਾਂ ਨੂੰ ਹਨਾ, ਤਾਂ ਉਹ ਚੀਜ਼ਾਂ ਬਾਈ ਨੇ ਸਾਂਭ ਕੇ ਰੱਖੀਆਂ ਹੋਈਆਂ। ਇਸ ਦੇ ਨਾਲ ਆਹ ਕੀ ਨੇ ਵੀਰੇ?
ਸਿਲਵੱਟਾ ਜੀ, ਚਟਨੀ ਪੀਸਣ ਵਾਲਾ। ਅੱਜ ਕੱਲ ਤਾਂ ਉਹ ਆ ਗਿਆ ਇਸ ਤਰੀਕੇ ਚਟਨੀ।
ਠੀਕ ਹੈ, ਇਹ ਚਸ਼
ਹੂੰ ਇਹ ਕੁੰਡੀ ਸੋਟੇ ਦਾ, ਇਹ ਲੱਕੜ ਦਾ ਜੀ, ਆਪਣੇ ਲਵੇ ਦੂਜਾ ਹੋਊਗਾ ਹੈ ਨਾ, ਪੱਥਰ ਵਾਲੇ ਦੇਖੇ ਹੋਣੇ। ਇਹ ਲੱਕੜ ਦਾ, ਇਹ ਬਹੁਤ ਪੁਰਾਣਾ ਹੈਗਾ ਇਹ।
ਹਾਂਜੀ, ਠੀਕ ਹੈ ਠੀਕ ਹੈ। ਆਹ ਚੱਕੀ ਆ ਗਈ ਜੀ।
ਆ ਚੱਕੀ, ਇਹ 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 ਚ ਦਲੀਆ ਪੀਸਦਾ। ਇਹ ਕੱਲੀ ਜਿਵੇਂ ਉਹ ਲਾਈਟ ਹੈ ਨਾ ਪਤਲੀ, ਇਹ ਚ ਦਲੀਆ ਪੀਸਦਾ ਕੱਲਾ ਤੇ ਉਹ ਆਟਾ ਪੀਸ ਦਿੰਦੀ ਹੈ।
ਠੀਕ ਹੈ, ਹਾਂ, ਅੱਛਾ ਅੱਛਾ ਅੱਛਾ, ਉਹ ਆਟਾ ਉਹ ਮੋਟੀ ਆ ਕਰਕੇ ਆ ਚੱਕੀ ਦੇ ਪੁੜੇ ਦੇ ਵਾਂਗੂ ਫਰਕ ਪੈ ਗਿਆ।
ਹਾਂ, ਮੋਟੀ ਕਰਕੇ ਉਹ ਬਰੀਕ। ਹਾਂਜੀ ਹਾਂ,
ਇਹ ਆਪਣੀ ਅੱਟੀ ਬਣਾਉਂਦੇ ਸੀ ਆਪਦੀ।
ਆ ਆ ਗਿਆ ਜੀ ਆਪਣਾ।
ਇਹ ਆਪਾਂ ਬਾਣ ਗੋਲਾ ਬੁਣਨ ਨੂੰ ਜੀ ਨਾ ਲਿਪਟੀ ਜਾਂਦਾ ਸੀ ਚਰਖੇ ਤੋਂ ਹੋਈ।
ਠੀਕ ਹੈ ਠੀਕ ਹੈ। ਤਾਂ ਬਹੁਤ ਸੋਹਣੀਆਂ ਸੋਹਣੀਆਂ ਅ, ਚੀਜ਼ਾਂ ਬਾਈ ਕੋਲੇ ਦੇਖਣ ਨੂੰ ਆਪਾਂ ਨੂੰ ਮਿਲੀਆਂ ਹਨ।
ਇੱਧਰ ਟੇਬਲ ਫੈਨ ਆ ਗਿਆ।
ਤੇ ਆਹ ਕੀ ਹੈ ਵੀਰੇ ਆਹ?
ਇਹ ਟੇਬਲ
ਇਹ ਮਸ਼ੀਨ ਘੜੀਆਂ ਸਾਫ਼ ਕਰਨ ਵਾਲੀ।
ਘੜੀ ਸਾਜ ਵਾਲੀ ਮਸ਼ੀਨ ਹੈ ਜੀ, ਘੜੀਆਂ ਸਾਫ਼ ਕਰਨ ਵਾਲੀ ਮਸ਼ੀਨ ਹੈ।
ਅੱਛਾ, ਜਦੋਂ ਚੱਲਿਆ ਚੱਲਿਆ ਸੀ ਸਿਸਟਮ ਜਿਹਾ ਕਣੀਆਂ ਵਾਲੀ ਮਸ਼ੀਨ।
ਹਾਂ, ਘੜੀ, ਹਾਂ।
ਉਸ ਤੋਂ ਬਾਅਦ ਆ ਗਿਆ ਜੀ ਆਹ ਟੇਬਲ ਫੈਨ।
ਟੇਬਲ ਫੈਨ ਆ ਗਿਆ।
ਟੇਬਲ ਬਹੁਤ ਪੁਰਾਣੀ ਹੈ, ਵਰਕਿੰਗ ਕੰਡੀਸ਼ਨ 'ਚ ਅੱਜ ਵੀ।
ਇਹ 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 ਵੀ ਪੁਰਾਣਾ ਡੀਲਕਸ।
ਹਾਂਜੀ ਹਾਂ, ਇਹ ਹੋਊਗਾ ਜੀ
ਕਿੰਨਾ ਪੁਰਾਣਾ ਹੋਣਾ ਇਹ?
ਪਰ ਸੱਠ ਪੈਂਹਠ ਸਾਲ
ਸੱਠ ਪੈਂਹਠ ਸਾਲ ਪੁਰਾਣਾ ਤਾਂ ਹੋਊਗਾ।
ਸੱਠ ਪੈਂਹਠ ਸਾਲ ਪੁਰਾਣਾ ਇਹ ਅ, ਟੇਬਲ ਫੈਨ ਹੈ।
ਆ ਊਸ਼ਾ ਕੰਪਨੀ ਦਾ ਕਾਸ਼ਾ ਦਾ ਊਸ਼ਾ ਊਸ਼ਾ ਦਾ
ਇਹ ਊਸ਼ਾ ਦਾ ਹੀ ਹੈ ਜੀ,
ਆ ਤੁਸੀਂ ਦੇਖ ਸਕਦੇ ਹੋ
ਆ ਮੂਹਰੇ ਲਿਖਿਆ ਜੀ।
ਇਹ ਡੀਲਕਸ ਲਿਖਿਆ।
ਤੇ ਕਿੰਨਾ ਸੋਹਣਾ ਅ, ਬਣਿਆ ਹੋਇਆ ਹੈ ਨਾ, ਕਿੰਨਾ ਸੋਹਣਾ ਬਣਾਵਟ ਹੈ ਇਹਦੀ।
ਹੂੰ
ਤਾਂ ਦੇਖੋ, ਕਿੰਨਾ ਸੋਹਣੀ ਇਹਦੀ ਬਣਾਵਟ ਮੈਨੂੰ ਲੱਗ ਰਹੀ ਹੈ। ਇਹ ਸੱਠ ਪੈਂਹਠ ਸਾਲ ਪੁਰਾਣਾ ਹੈਗਾ ਜੀ ਇਹ ਜਿਹੜਾ ਟੇਬਲ ਫੈਨ ਹੈ।
ਉੱਪਰ ਟੀਵੀ,
ਇਹ ਦੂਜੀ ਵੀ
ਹੋਰ ਕਿਹੜਾ ਜੀ?
ਆਹ ਟੀਵੀ ਜਿਹੜੇ ਪੁਰਾਣੇ।
ਆਹ ਟੀ ਵੀ ਵਗੈਰਾ ਹਨਾ ਰੱਖੇ ਹੋਏ ਨੇ ਜਿਹੜੇ ਆਪਣੇ ਪੁਰਾਣੇ ਸੀ।
ਆਪਾਂ ਨੇ ਨਾ ਭਾਜੀ ਵੇਚੀ ਨਹੀਂ ਹੈਗੀ ਕੋਈ ਚੀਜ਼, ਜਿਹੜੀ ਵੀ ਚੀਜ਼ ਪਈ ਹੈ ਉਵੇਂ ਪਈ ਹੈ,
ਠੀਕ ਹੈ, ਦੇਖ ਸਕਦੇ ਹੋ ਇਹ ਚੀਜ਼ਾਂ ਤੁਹਾਨੂੰ ਮਿਲਣਗੀਆਂ ਨਹੀਂ ਦੋਸਤੋ।
ਭਾਂਡੇ 'ਚ ਪਾ ਲਿਆ
ਆਪਣੇ ਜਿਹੜੇ ਅੱਗੇ ਪੀੜ੍ਹੀ ਆਊਗੀ ਉਹ ਪੁੱਛਣਗੇ ਵੀ ਇਹ ਕੰਪਿਊਟਰ ਪੈਸੇ ਕੱਲ੍ਹ ਕਿਵੇਂ ਜੇ ਆਇਆ ਸੀ, ਜਿਵੇਂ ਆਹ ਪਏ ਨੇ ਹੈ ਨਾ, ਟੀ ਵੀ ਕਿਹੋ ਜਿਹੇ ਸੀ, ਕਿਉਂਕਿ ਆਹ ਦੇਖੋ ਆਹ ਟੀ ਵੀ ਜ਼ਿਆਦਾਤਰ ਇਹੋ ਜਿਹਾ ਆਪਾਂ ਨੂੰ ਘਰਾਂ 'ਚ ਹੁੰਦਾ ਸੀ ਇਹ ਟੀ ਵੀ ਹੈ ਨਾ। ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਬਹੁਤ ਵਧੀਆ ਲੱਗਿਆ। ਅਤੇ ਵੀਰੇ ਕਿਵੇਂ ਤੁਹਾਨੂੰ ਇਹ ਇੱਛਾ ਜ਼ਾਹਰ ਹੋਈ ਵੀ ਮੈਂ ਇਹ ਚੀਜ਼ਾਂ ਇਕੱਠੀਆਂ ਕਰਾਂ?
ਵੀਰੇ। ਇਹ ਤਾਂ ਜ਼ਿਆਦਾਤਰ ਨਾ ਸਮਾਨ ਆਪਣੇ ਲਵੇ ਪਿਆ ਹੀ ਸੀਗਾ, ਤੇ ਯਾਨੀ ਕਿ ਮੈਂ ਨਾ ਭਾਜੀ ਲਵੇ ਆਉਂਦਾ ਜਾਂਦਾ ਰਹਿਣਾ, ਭਾਜੀ ਮੈਨੂੰ ਗੱਲਾਂ ਬਾਤ ਦੱਸੀ ਜਾਂਦੇ ਸੀ ਪੁਰਾਣੀਆਂ ਆ ਵਗੈਰਾ, ਤਾਂ ਥੋੜ੍ਹੀ ਕੁਛ ਮੇਰੇ ਲਈ ਪਿਆ ਸੀ।
ਅੱਛਾ ਜੀ, ਠੀਕ ਹੈ,
ਇੱਕ ਦਿਨ ਮੈਂ ਸਫਾਈ ਕਰ ਰਿਹਾ ਸੀ, ਉੱਪਰ ਸਾਡਾ ਸਟੋਰ ਬਣਿਆ ਹੈ, ਉਹਦੇ 'ਚ ਚਰਖਾ ਨਿਕਲਿਆ ਆ, ਉਹ ਖਾਸਾ ਸਮਾਨ ਨਿਕਲਿਆ।
ਠੀਕ ਹੈ।
ਮੈਂ ਕਿਹਾ ਵੀ ਇਹਨੂੰ ਕਾਹਨੂੰ ਵੇਚਣਾ, ਆਪਾਂ ਇਕੱਠੇ ਹੀ ਕਰਦੇ ਹਾਂ ਹਨਾ। ਥੋੜ੍ਹਾ ਥੋੜ੍ਹਾ ਲਵੇ ਨੇੜੇ ਮਿਲਦਾ ਗਿਆ ਮਿਲਦਾ ਗਿਆ, ਹੌਲੀ ਹੌਲੀ ਇੰਨਾ ਕੁ ਸਮਾਨ ਸੀ ਵੀਰੇ, ਬਸ ਇੰਨਾ ਕੁ ਪਿਆ ਹੋਊਗਾ। ਅੱਜ ਦੇਖੋ ਦੁਕਾਨ ਭਰ ਗਈ ਮਿਹਨਤ ਨਾਲ ਆਪਣੀ ਨਾਲ।
ਦੋਸਤੋ ਇੱਕ ਵੀਡੀਓ ਜ਼ਰੀਏ ਮੈਂ ਇਹ ਵੀ ਦੱਸਣਾ ਚਾਹੁੰਦਾ, ਅਗਰ ਕਿਸੇ ਕੋਲੇ ਪੁਰਾਣਾ ਸਮਾਨ ਪਿਆ, ਕਈ ਵਾਰ ਆਪਾਂ ਨਾ ਉਹਨੂੰ ਵੇਸਟ ਤਰੀਕੇ ਨਾਲ ਡੇਗ ਦਿੰਦੇ ਹਾਂ ਵੀ ਆਹ ਕੀ ਆ, ਆਹ ਕੀ ਹੈ। ਪਲੀਜ਼ ਕਿਰਪਾ ਕਰਕੇ ਉਹ ਇਸ ਦੁਕਾਨ 'ਤੇ ਪਹੁੰਚਦਾ ਕਰਦਿਆ ਕਰੋ ਦੋਸਤੋ, ਕਿਉਂਕਿ ਇੱਕ ਤਾਂ ਚੀਜ਼ ਤੁਹਾਡੀ ਸਾਂਭੀ ਰਹਿ ਜੂ ਅਤੇ ਇੱਕ ਆਪਾਂ ਨੂੰ ਉਹ ਚੀਜ਼ ਆਈਟਮ ਹੈ ਜਿਹੜੀ, ਹਾਂ ਯਾਦਗਾਰੀ ਹੈ ਨਾ, ਆਪਾਂ ਨੂੰ ਉਸ ਮੁੜ ਕੇ ਦੁਬਾਰਾ ਕਿਉਂਕਿ ਮਿਲਣੀ ਨਹੀਂ, ਵੇਚਣ ਦਾ ਉਹਦਾ ਕੋਈ ਮੁੱਲ ਨਹੀਂ ਮਿਲਦਾ, ਪਰ ਉਰੇ ਜਿਹੜੀ ਚੀਜ਼ ਆ ਗਈ ਉਹਦਾ ਕੋਈ ਮੁੱਲ ਨਹੀਂ ਹੁੰਦਾ।
ਇਹ ਯਾਦਗਾਰੀ ਬਣ ਜੂਗੀ। ਹਾਂ, ਯਾਦ
ਤਾਂ ਕਿਰਪਾ ਕਰਕੇ ਯਾਰ ਜੇ ਕਿਸੇ ਦੇ ਘਰੇ ਕੋਈ ਵੀ ਚੀਜ਼ ਆਈਟਮ ਪਈ ਹੈ ਜੀ ਯੂਨੀਕ ਜੀ ਹੈ ਨਾ, ਤਾਂ ਤੁਸੀਂ ਹਾਂ ਹਾਂ ਤਾਂ ਤੁਸੀਂ ਪਹੁੰਚਦਾ, ਕਿਉਂਕਿ ਆਪਣੇ ਹੈ ਨਾ ਸੁਨਾਮ ਦਾ ਇੱਕ ਵਧੀਆ ਇੱਕ ਸੈਟਅਪ ਬਣ ਜੂਗਾ ਵੀ ਹਾਂ ਇੱਥੇ ਬਹੁਤ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਆਪਣਾ ਕਲਚਰ ਜਿਉਂਦਾ ਰਹਿ ਜੂਗਾ।
ਅਤੇ ਵੀਰੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਐਡਰੈਸ ਹੈ ਵੀਰੇ, ਪੁਰਾਣਾ ਬਾਜ਼ਾਰ ਹੈ ਇਹ, ਸਭ ਤੋਂ ਜ਼ਿਆਦਾ ਪੁਰਾਣਾ ਬਾਜ਼ਾਰ ਹੈ ਸੁਨਾਮ ਦਾ ਇਹੀ ਹੈ, ਤੇ near old hospital, Shastri sweet house.
ਠੀਕ ਹੈ,
ਠੀਕ ਹੈ।
ਅਤੇ ਨੰਬਰ ਬੋਲ ਦਿਓ ਤੁਹਾਨੂੰ, ਤਾਂ ਜੋ ਹੈ ਨਾ ਕੋਈ ਬੰਦਾ ਹੁਣ ਸੰਪਰਕ ਵੀ ਜ਼ਰੂਰ ਕਰੂਗਾ ਵੀ ਸਾਡੇ ਕੋਲ ਆਹ ਪਈ ਆ ਲੈ ਜਾਓ।
ਹਾਂਜੀ ਹਾਂਜੀ ਵੀਰੇ, ਨੰਬਰ ਆਪਣਾ ਹੈਗਾ ਪਚਾਸੀ ਪੰਜ ਸੌ ਅਠਾਸੀ ਸਤਾਸੀ ਅੱਠ ਸੌ ਸਤਾਹਠ। ਇੰਗਲਿਸ਼ 'ਚ ਬੋਲ ਦਿੰਦਾ ਮੈਂ, eight double five triple eight seven eight six seven.
ਅਤੇ ਬਾਈ ਨੇ ਆਹ ਅੰਟੀਨਾ ਵੀ ਹੈ ਨਾ ਸਾਂਭਿਆ ਹੋਇਆ, ਇਹ ਵੀ ਆਪਣੀ ਉਮਰ 'ਚ ਹੀ ਦੇਖੇ ਨੇ, ਹੁਣ ਤਾਂ ਗਾਇ ਵੀ ਗਾਇਬ ਵੀ ਹੋ ਗਏ। ਅਤੇ ਇਹ ਵੀ ਸਾਂਭ ਰੱਖਿਆ ਬਾਈ,
ਹਾਂਜੀ ਹਾਂਜੀ ਵੀਰੇ, ਇਹ ਵੀ ਪੁਰਾਣਾ ਹੀ ਸੰਭਿਆ ਹੋਇਆ ਆਪਾਂ ਨੇ।
ਸਾਰਾ ਕੁਛ ਰੱਖ ਰੱਖਿਆ ਪੂਰਾ ਕੀਮਤੀ ਸਮਾਨ ਹੈ।
ਹਾਂਜੀ ਹਾਂ, ਇਹ ਆ ਤਾਂ ਲਾਈ ਹੋਈ ਹੈ ਵੀਰੇ, ਪਹਿਲਾਂ ਟਾਈਮ 'ਚ ਨਾ ਕਬੂਤਰ ਹਿਲਾ ਦਿੰਦੇ ਸੀ, ਤਾਂ ਉਹਨਾਂ ਕਰਕੇ ਲਾਈ ਹੋਈ ਸੀ ਵੀ ਕਬੂਤਰ ਨਾ ਬੈਠਣ, ਤਾਂ ਤਾਰ ਜਿਹੜੀ ਆ ਜਾ ਕੇ ਨੀਚੇ ਹਿੱਲੇ ਨਾ।
ਤਾਂ ਹਾਂ ਹਾਂ ਉਹੀ ਗੱਲ ਆ, ਪਹਿਲਾਂ ਇਹ ਉੱਤੇ ਤਾਂ ਹੀ ਲਾਈ ਹੁੰਦੀ ਸੀ। ਇਹ ਇਹ ਵੀ ਉਹ ਲਾਉਂਦੇ ਸੀ ਜਿਹਦੇ ਕੋਲੇ ਅਮੀਰ ਜਿਹਾ ਬੰਦਾ ਲਾਉਂਦਾ ਸੀ ਹੈ ਨਾ ਵੀ ਹੈ
ਹਾਂ,
ਗਿਣ ਗਿਣਵੇਂ ਚੁਣਵੇਂ ਜੇ।
ਨਾ ਗਿਣਵੇਂ ਚੁਣਵੇਂ ਦੇ, ਉਹਨੂੰ ਐਂ ਕਿਹਾ ਜਾਂਦਾ ਸੀ ਵੀ ਹਾਂ ਯਾਰ ਵੀ ਤਾਂ ਬਹੁਤ ਪੈਸੇ ਲੱਗੇ ਹੋਣੇ ਉਹ 'ਤੇ ਉੱਤੇ ਤਿਤਲੀ ਆ ਜੋ ਵੀ ਕੁਛ ਲਾਉਂਦੇ ਸੀ ਯਾਰ।
ਮੋਰਨੀ ਲੱਗੀ ਹੋਈ।
ਉਹ ਵੀ ਯਾਦਾਂ ਸੀਗੀਆਂ, ਕਿਉਂਕਿ ਆਹ ਅੰਟੀਨਾ, ਇਹ ਅੰਟੀਨਾ ਹਿਲਾਇਆ ਵੀ ਬਹੁਤ ਵਾਰੀ ਅਸੀਂ ਹੈ ਨਾ, ਅਤੇ ਚੈਨਲ ਸੈੱਟ ਵੀ ਬਹੁਤ ਵਾਰੀ ਕੀਤਾ, ਤਾਂ ਵਧੀਆ ਲੱਗਿਆ ਯਾਰ ਇੱਥੇ ਆ ਕੇ ਘੈਂਟ। ਲਓ ਜੀ ਦੋਸਤੋ, ਵੀਡੀਓ ਸ਼ੇਅਰ ਕਰ ਦਿਓ, ਉਮੀਦ ਹੈ ਸਾਰਿਆਂ ਨੂੰ ਪਸੰਦ ਜ਼ਰੂਰ ਆਈ ਹੋਵੇਗੀ। ਅਤੇ thank you, ਧੰਨਵਾਦ। ਤੁਹਾਡਾ ਆਪਣਾ mika sunam aala।